ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ। ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਭਾਜਪਾ ਸਰਕਾਰ ਹਾਏ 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 ਹਾਏ। ਮੰਗਾਂ ਲੈ ਕੇ ਕੰਮ ਕਰਾਂਗੇ, ਨਹੀਂ ਤਾਂ ਚੱਕਾ ਜਾਮ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਇਓ ਆਇਓ, ਕਾਨੂੰਨ ਰੱਦ ਕਰਾ ਕੇ ਕੰਮ ਕਰਾਂਗੇ, ਨਹੀਂ ਤਾਂ ਚੱਕਾ ਜਾਮ ਕਰਾਂਗੇ। ਕੇਂਦਰ ਸਰਕਾਰ ਹਾਏ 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 ਹਾਏ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਰਾਈਵਰ ਏਕਤਾ ਜਿੰਦਾਬਾਦ, ਜਿੰਦਾਬਾਦ। ਕਰੋ, ਰੱਦ ਕਰੋ, ਰੱਦ ਕਰੋ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਹਾਏ ਹਾਏ।
ਪ੍ਰਧਾਨ ਜੀ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਹਾਡੇ ਵੱਲੋਂ ਪ੍ਰਦਰਸ਼ਨ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਮੈਂ ਪੰਜਾਬ ਰੋਡਵੇਜ ਪਨ ਬੱਸ P R T C contract worker union ਦਾ ਸੂਬਾ ਆਗੂ ਮੁਕਤਸਰ ਡਿਪੂ ਵੱਲੋਂ। ਅੱਜ ਅੱਜ ਦੀ ਘਟਨਾ ਨਹੀਂ ਇਹ, ਮੋਦੀ ਸਰਕਾਰ ਨੇ ਸਾਡੇ ਡਰਾਈਵਰ ਜਮਾਤ ਦੇ ਉੱਤੇ ਕਾਲੇ ਕਾਨੂੰਨ ਆ ਜਿਹੜੇ ਉਹ ਥੋਪ ਦਿੱਤੇ ਆ। ਕਾਲੇ ਇਸ ਕਰਕੇ ਆ ਕਿਉਂਕਿ ਡਰਾਈਵਰ ਜਮਾਤ ਪਹਿਲਾਂ ਹੀ ਨਿਗੁਣੀਆਂ ਤਨਖਾਹਾਂ 'ਤੇ ਜਾਂ ਬਹੁਤ ਥੋੜ੍ਹੇ ਪੈਸਿਆਂ 'ਤੇ ਕੰਮ ਕਰਦੇ ਆ ਔਰ ਉਹਨਾਂ ਦੇ ਉੱਤੇ ਬਹੁਤ ਮੋਟੇ ਜੁਰਮਾਨੇ, ਇੱਕ ਕਾਨੂੰਨ ਥੋਪ ਦਿੱਤਾ ਕਿ ਡਰਾਈਵਰ ਜੇਕਰ ਐਕਸੀਡੈਂਟ ਕਰਕੇ ਭੱਜ ਜਾਂਦਾ, ਭੱਜਣਾ ਡਰਾਈਵਰ ਦੀ ਮਜਬੂਰੀ ਹੁੰਦੀ ਆ, ਕਿਉਂਕਿ ਡਰਾਈਵਰ ਨਾ ਤਾਂ ਜਾਣਬੁੱਝ ਕੇ ਚਿੜੀ ਦਾ ਬੱਚਾ ਮਾਰਦਾ ਅਤੇ ਨਾ ਹੀ ਕਿਸੇ ਦਾ ਹੋਰ ਐਕਸੀਡੈਂਟ ਕਰਕੇ ਰਾਜੀ ਹੈ। ਭੱਜਣਾ ਮਜਬੂਰੀ ਬਣ ਜਾਂਦੀ ਹੈ ਕਿਉਂਕਿ ਸਾਡੇ ਦੇਸ਼ ਦੇ ਵਿੱਚ ਕੋਈ ਸੁਚੱਜਾ ਢੰਗ ਦਾ ਕਾਨੂੰਨ ਨਹੀਂ ਬਣਾਇਆ ਜੋ ਡਰਾਈਵਰ ਦੇ ਹੱਕ ਵਾਸਤੇ ਹੋਣ। ਲੋਕ ਪਬਲਿਕ ਡਰਾਈਵਰ ਨੂੰ ਕੁੱਟ-ਕੁੱਟ ਕੇ ਮਾਰ ਦਿੰਦੇ ਆ, ਇਸ ਕਰਕੇ ਉਹਦੀ ਭੱਜਣਾ ਮਜਬੂਰੀ ਆ। ਇਹੋ ਜਿਹਾ ਕਾਲਾ ਕਾਨੂੰਨ ਮੋਦੀ ਸਰਕਾਰ ਲੈ ਕੇ ਆਂਦਾ, ਜਿਹਨੇ ਪਹਿਲਾਂ ਤਿੰਨ ਸੌ ਚਾਰ ਏ ਦੀ ਜ਼ਮਾਨਤ ਜਿਹੜੀ ਸਾਨੂੰ ਥਾਣੇ ਤੋਂ ਮਿਲ ਜਾਂਦੀ ਸੀ, ਹੁਣ ਦਸ ਸਾਲ ਦੀ ਕੈਦ ਤੇ ਸੱਤ ਲੱਖ ਰੁਪਈਆ ਜਿਹੜਾ ਜੁਰਮਾਨੇ ਦੀ ਤਜਵੀਜ਼ ਹੈ ਇਸ ਕਾਲੇ ਕਾਨੂੰਨ ਦੇ ਰਾਹੀਂ ਰੱਖੀ ਹੈ। ਜਿੱਥੇ ਡਰਾਈਵਰ, ਸਮੁੱਚੇ ਦੇਸ਼ ਦਾ ਡਰਾਈਵਰ ਇਸ ਦਾ ਵਿਰੋਧ ਕਰ ਰਿਹਾ, ਉੱਥੇ ਪੰਜਾਬ ਰੋਡਵੇਜ ਪਨਬੱਸ ਪੀ ਆਰ ਟੀ ਸੀ ਦੇ ਸਮੁੱਚੇ ਡਰਾਈਵਰ, ਚਾਹੇ ਕੰਡਕਟਰ ਜਮਾਤ ਹੈ, ਉਹ ਵੀ ਬਿਲਕੁਲ ਇਸ ਕਾਨੂੰਨ ਦੇ ਖਿਲਾਫ ਖੜ੍ਹੀ ਆ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਟਰੇਡ ਯੂਨੀਅਨਾਂ ਸੀ I T U ਵੱਲੋਂ ਕੋਈ ਸੰਘਰਸ਼ ਉਲੀਕਿਆ ਜਾਂਦਾ, ਹੜਤਾਲ ਦਾ ਪ੍ਰੋਗਰਾਮ ਦਿੱਤਾ ਜਾਂਦਾ, ਤਾਂ ਪੰਜਾਬ ਰੋਡਵੇਜ ਪਨਬੱਸ ਪੀ ਆਰ ਟੀ ਸੀ ਦੇ ਕਾਮੇ ਜਿਹੜਾ ਪੁਰਜ਼ੋਰ ਤੇ ਡਟਵੀਂ ਹਮਾਇਤ ਕਰਨਗੇ, ਇਸ ਕਾਲੇ ਕਾਨੂੰਨ ਦਾ ਵਿਰੋਧ ਕਰਾਂਗੇ।
ਕੀ ਨਾਮ ਔਰ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਹਾਡੇ ਵੱਲੋਂ ਪ੍ਰਦਰਸ਼ਨ ਕੀਤਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ। ਅੱਜ ਜਿਹੜਾ ਇੱਕ ਕਾਲੇ ਕਾਨੂੰਨ ਜਿਹੜੇ ਲੈ ਕੇ ਆਈ ਹੈ ਕੇਂਦਰ ਦੀ ਭਾਜਪਾ ਸਰਕਾਰ, ਜਿਵੇਂ ਪਹਿਲਾਂ ਕਿਸਾਨੀ ਦੇ ਖਿਲਾਫ ਜਿਹੜਾ ਕਾਨੂੰਨ ਜਿਹੜਾ ਕਾਰਪੋਰੇਟ ਦੇ ਹੱਕ ਦੇ ਵਿੱਚ ਬਣਾਇਆ ਗਿਆ ਸੀ, ਅੱਜ ਜਿਹੜਾ ਇਹ ਕਾਨੂੰਨ ਜਿਹੜੇ ਪਾਸ ਕੀਤੇ ਆ, ਇਹ ਡਰਾਈਵਰ ਲਈ ਇੱਕ ਉਸ ਜਮਾਤ ਲਈ ਜਿਹੜਾ ਮਾੜਾ ਕਾਨੂੰਨ ਹੈ, ਕਿਉਂਕਿ ਡਰਾਈਵਰ ਆ ਜਿਹੜਾ ਉਹ ਵੱਧ ਤੋਂ ਵੱਧ ਦਸ ਕੁ ਹਜ਼ਾਰ ਰੁਪਏ ਜਾਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਆਪਦੇ ਪਰਿਵਾਰ ਦਾ ਗੁਜ਼ਾਰਾ ਕਰਦਾ ਔਰ ਇਹੋ ਜਿਹੇ ਰਿਸਕ ਦੇ ਵਿੱਚ, ਧੁੰਦਾਂ ਦੇ ਵਿੱਚ ਆਪਦੇ ਪਰਿਵਾਰ ਨੂੰ ਬਾਹਰ ਛੱਡ ਕੇ ਜਿਹੜਾ ਉਹ ਡਿਊਟੀ ਕਰਦਾ, ਸੜਕਾਂ 'ਤੇ ਰਹਿੰਦਾ ਅਤੇ ਸਾਰੇ ਦੇਸ਼ ਨੂੰ ਜਿਹੜਾ ਚਲਾਉਂਦਾ। ਦੇਖੋ, ਇੱਕ ਡਰਾਈਵਰ ਆ ਜਿਹੜਾ, ਉਹ ਇੱਕ ਅਹਿਮ ਕੜੀ ਆ ਦੇਸ਼ ਨੂੰ ਚਲਾਉਣ ਲਈ। ਜੇਕਰ ਚੱਕਾ ਘੁੱਗਦਾ ਹੈ ਤਾਂ ਇਹ ਸਾਰੀ ਜਿਹੜੀ ਸ੍ਰਿਸ਼ਟੀ ਆ, ਸਾਰਾ ਸਿਸਟਮ ਆ ਦੇਸ਼ ਦਾ, ਉਹ ਚੱਲਦਾ। ਪਰ ਜਿਹੜਾ ਇਹ ਕਾਨੂੰਨ ਆ, ਇਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਡਰਾਈਵਰਾਂ ਲਈ ਮਾਰੂ ਸਾਬਤ ਹੋਊਗਾ, ਕਿਉਂਕਿ ਜੇਕਰ ਰੋਡ ਦੇ ਉੱਤੇ ਕਈ ਵਾਰ ਆਤਮ ਹੱਤਿਆ ਕਰਨ ਤੱਕ ਵੀ ਲੋਕ ਜਿਹੜੇ ਦੁਖੀ ਹੋਏ ਆ, ਜਿਹੜੇ ਉਹ ਆਤਮ ਹੱਤਿਆ ਤੱਕ ਵੀ ਆ ਕੇ ਟਾਇਰਾਂ ਥੱਲੇ ਸਿਰ ਦੇ ਦਿੰਦਾ, ਤਾਂ ਉਹਦੇ ਵਿੱਚ ਕੀ ਆ, ਜੇਕਰ ਡਰਾਈਵਰ ਉੱਥੇ ਖੜਦਾ ਤਾਂ ਜਿਹੜੀ ਕੀ ਆ ਪਬਲਿਕ, ਉਹਨਾਂ ਜਿਹੜਾ ਆਕਰੋਸ਼ ਹੁੰਦਾ ਵੀ ਉਹ ਤੁਰੰਤ ਡਰਾਈਵਰ ਨੂੰ ਕੁੱਟਮਾਰ ਤੱਕ ਕਰਨ ਤੱਕ ਨੌਬਤ ਆਉਂਦੀ ਹੈ, ਤੇ ਜਿਹਦੇ ਕਾਰਨ ਡਰਾਈਵਰ ਨੂੰ ਉਸ ਸਮੇਂ ਤੋਂ ਉੱਥੋਂ ਭੱਜ ਕੇ ਚਾਹੇ ਉਹ ਥਾਣੇ ਦੇ ਵਿੱਚ ਜਾਵੇ ਜਾਂ ਕਿਤੇ ਵੀ ਉਹਨੂੰ ਮਜਬੂਰਨ ਵੀ ਜਾਣਾ ਪੈਂਦਾ। ਪਰ ਉਹਦੇ ਨਾਲ ਕੀ ਹੈ, ਜਿਹੜਾ ਇਹ ਕਾਨੂੰਨ ਕੀ ਕਹਿੰਦਾ, ਤਾਂ ਉਹਦੇ ਨਾਲ ਦਸ ਸਾਲ ਦਾ ਸਜ਼ਾ ਜਾਬਤਾ ਬਣਦਾ, ਨਾਲ ਉਹਨੂੰ ਜਿਹੜਾ ਜੁਰਮਾਨਾ, ਭਾਰੀ ਜੁਰਮਾਨਾ, ਜਿਹੜਾ ਇੱਕ ਉਹ ਆਪਦਾ ਪਰਿਵਾਰ ਮਸਾਂ ਚਲਾਉਂਦਾ ਤੇ ਉਹਦੇ ਵਿੱਚ ਥੋਪ ਦਿੱਤਾ ਗਿਆ। ਇਹ ਕਿਤੇ ਨਾ ਕਿਤੇ ਪੂਰੇ ਦੇਸ਼ ਦਾ ਜਿਹੜਾ ਇਹਦੇ ਤੇ ਨੁਕਸਾਨ ਹੋਣ ਵਾਲਾ। ਉਹ ਸਮਾਂ ਨਹੀਂ ਜਦੋਂ ਪਹਿਲਾਂ ਕੋਈ ਡਰਾਈਵਰ ਇੱਕ ਘਰ ਦੇ ਵਿੱਚ ਕੋਈ ਹਰ ਇੱਕ ਬੰਦਾ ਜਾਂ ਕੋਈ ਪਰਿਵਾਰ ਦੇ ਵਿੱਚੋਂ ਇੱਕ ਜੀ ਡਰਾਈਵਰੀ ਕਰਦਾ ਸੀ, ਪਰ ਅੱਜ ਡਰਾਈਵਰਾਂ ਦੀ ਜਿਹੜੀ ਦੁਰਦਸ਼ਾ ਉਹਨਾਂ ਦੀ, ਚਾਹੇ ਜਿਹੜੀ ਫਾਈਨੈਂਸ਼ੀਅਲ ਲੈ ਕੇ ਲਾ ਲਓ, ਉਹ ਆਪਦੇ ਪਰਿਵਾਰ ਦਾ ਚੰਗੀ ਤਰ੍ਹਾਂ ਪਾਲਣ ਪੋਸ਼ਣ ਵੀ ਨਹੀਂ ਕਰ ਸਕਦਾ ਇੱਕ ਡਰਾਈਵਰ। ਪਰ ਉਹ ਡਰਾਈਵਰੀ ਖਿੱਤੇ ਤੋਂ ਪਹਿਲਾਂ ਹੀ ਲੋਕ ਪਾਸੇ ਜਾ ਚੁੱਕੇ ਆ। ਉਹ ਜਿਹੜਾ ਆਹ ਕਾਨੂੰਨ ਕਰਕੇ ਜਿਹੜੇ ਡਰਾਈਵਰ ਰੋਡ ਦੇ ਉੱਤੇ ਗੱਡੀਆਂ ਚਲਾ ਰਹੇ ਆ, ਉਹ ਮਜਬੂਰ ਹੋ ਚੁੱਕੇ ਆ ਵੀ ਇਸ ਤੋਂ ਬਾਅਦ ਕਿ ਉਹ ਡਰਾਈਵਰੀ ਛੱਡ ਹੀ ਕੇ ਘਰੇ ਬੈਠ ਜਾਣ, ਕਿਉਂਕਿ ਉਹਨਾਂ ਕੋਲੇ ਇੰਨੀਆਂ ਕੋਈ ਹੋਰ ਗੁਜ਼ਾਰਾ ਜੋਗਾ ਕੰਮ ਹੈ ਨਹੀਂ। ਸੋ ਇਹ ਕਾਨੂੰਨ ਆ ਜਿਹੜਾ, ਇਹ ਵਾਪਸ ਲੈਣਾ ਚਾਹੀਦਾ। ਜੇਕਰ ਭਵਿੱਖ ਦੇ ਵਿੱਚ ਇਹ ਸਰਕਾਰ ਕਾਨੂੰਨ ਵਾਪਸ ਡਰਾਈਵਰਾਂ ਦੇ ਖਿਲਾਫ ਨਹੀਂ ਵਾਪਸ ਲੈਂਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜਿਹੜੀਆਂ ਜਥੇਬੰਦੀਆਂ roadways Punbus state transport worker union ਵੱਲੋਂ ਵੱਧ ਚੜ੍ਹ ਕੇ ਜਿਹੜਾ ਡਰਾਈਵਰਾਂ ਦੇ ਹੱਕ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਸੰਘਰਸ਼ ਵਿੱਢਿਆ ਜਾਊਗਾ। ਸੋ ਇਹੀ ਉਮੀਦ ਕਰਦੇ ਹਾਂ ਵੀ ਜਿਹੜਾ ਕਾਨੂੰਨ ਆ ਤੁਰੰਤ ਸਰਕਾਰ ਆ ਜਿਹੜੀ ਉਹ ਵਾਪਸ ਲਵੇ, ਨਹੀਂ ਤਿੱਖਾ ਜਿਹੜਾ ਰੋਸ ਆ ਉਹ ਝੱਲਣ ਲਈ ਸਰਕਾਰ ਨੂੰ ਸਾਹਮਣਾ ਕਰਨਾ ਪਊਗਾ।